ਤੁਸੀਂ ਪੂਰਾ ਪਿੰਡ ਬੈਠਾ ਇੱਥੇ, ਤਰਾਸ ਤਰਾਸ ਕਰ ਰਹੇ ਆ ਇਹ ਪਿੰਡ ਵਾਲੇ, ਕਿਉਂਕਿ ਪਿੰਡ ਦੇ ਵਿੱਚ ਤੀਜੀ ਮੌਤ ਹੋ ਗਈ ਜਿਹੜੀ ਨਸ਼ੇ ਨਾਲ ਹੋਈ ਆ। ਤੇ ਆਹ ਮੁੰਡੇ ਤਾਂ ਵਿਆਹ ਨੂੰ ਵੀ ਤਿੰਨ ਮਹੀਨੇ ਹੋਏ ਸੀ। ਇਹ ਸਿਰਫ ਇੱਕ ਘਰ ਨੂੰ ਉਜੜਿਆ, ਦੂਜਾ ਘਰ ਵੀ ਉਜੜ ਗਿਆ ਨਾਲ।
ਪਿੰਡ ਵਾਲੇ ਭੈਣ ਭਾਈ ਨੂੰ ਪਤਾ ਲੱਗਿਆ ਜੀ, ਉਹ ਫਿਰ ਸਾਨੂੰ ਲੈ ਗਏ ਉੱਥੇ, ਸਾਨੂੰ ਮੌਕਾ ਦਿਖਾਤਾ ਜੀ।
ਜੀ।
ਡਿੱਗਿਆ ਪਿਆ ਸੀਗਾ ਜੀ ਕੰਧ ਨਾਲ। ਬਸ ਉਦੋਂ ਬਾਅਦ ਮੈਨੂੰ ਸੁਰਤ ਨਹੀਂ ਰਹੀ, ਮੈਨੂੰ ਕੁਛ ਪਤਾ ਨਹੀਂ ਲੱਗਿਆ ਜੀ ਉਦੋਂ ਬਾਅਦ ਤਾਂ ਜਦੋਂ।
ਲਾਭ ਸਿੰਘ ਉੱਗੋਕੇ ਵੀ ਚਾਰ ਕਿਲੋਮੀਟਰ ਦੀ ਦੂਰੀ ਤੇ ਬੈਠਾ, ਉਹਦੇ ਪਿੰਡ ਕੋਲੇ ਜਾਵਾਂ ਜੀ।
ਹੂੰ।
ਵੀ ਉਹ ਕਹਿੰਦੇ ਵੀ ਅਸੀਂ ਨਸ਼ਾ ਖਤਮ ਕਰ ਰਹੇ ਹਾਂ, ਇਸ ਚੀਜ਼ ਦਾ ਜੇ ਕੋਈ ਉਹ ਨਹੀਂ ਹੈਗਾ ਹੱਲ ਹੋਇਆ।
ਉਹ ਕਹਿੰਦੇ ਵੀ ਓਵਰਡੋਜ਼ ਨਾਲ ਮਰਿਆਗਾ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਹੁਣ ਜਿਹੜਾ ਉਹਦਾ ਦੋਸਤ ਫੜਿਆ ਨਾਲ ਸੀਗਾ, ਉਸ ਤੋਂ ਬਾਅਦ ਉਹਦੇ ਇਨਕੁਆਇਰੀ ਤੋਂ ਪਤਾ ਲੱਗ ਜੂਗਾ।
ਉਹ ਇਨਕੁਆਇਰੀ ਚ ਪਤਾ ਲੱਗ। ਕੋਈ ਕੋਲੇ ਸਿਰਿੰਜ ਜਾਂ ਕੁਝ ਹੋਰ ਵੀ ਕੋਲੇ ਮਿਲਿਆ?
ਸਿਰਿੰਜ ਕੋਲੇ ਹੈਗੀ ਸੀ ਜੀ, ਲੱਗੀ ਹੋਈ ਸੀ, ਬਾਂਹ 'ਚ ਲੱਗੀ ਹੋਈ ਸੀ।
ਲੱਗੀ ਹੋਈ ਸੀ ਜਾਂ ਡਿੱਗੀ ਹੋਈ ਬਾਂਹ 'ਚ? ਦੱਸ ਰਿਹਾ ਕਿ ਤਿੰਨ ਮੌਤਾਂ ਹੋ ਗਈਆਂ ਪਿੰਡ ਵਿੱਚ ਚਿੱਟੇ ਦੇ ਨਾਲ, ਪਰ ਚਿੱਟਾ ਸਰਕਾਰ ਕਹਿੰਦੀ ਖਤਮ ਹੋ ਗਿਆ।
ਕਿੱਥੇ ਖਤਮ ਹੋਇਆ? ਕੋਈ ਨਹੀਂ ਕਹਿੰਦੇ ਖਤਮ ਹੋਇਆ ਜੀ। ਸਰਕਾਰ ਤਾਂ ਆਪ ਭਗਾਉਂਦੀ ਹੈ ਜੀ।
ਹੂੰ
ਹਾਂ, ਸਹੀ ਗੱਲ ਹੈ ਜੀ।
ਜੀ।
ਅਸੀਂ ਉੱਥੇ ਤਾਂ ਦੋ ਦਿਨ ਰਹੇ ਹਾਂ ਜੀ, ਇੰਨੇ ਟੀਕਿਆਂ ਵਾਲੇ ਆਉਂਦੇ ਸੀ ਜਵਾਕ, ਕਿੰਨੇ ਆਖਦੇ ਜੀ ਸਾਡੇ ਸਾਹਮਣੇ ਇੱਥੇ ਪੁਲਿਸ ਵਾਲੇ ਕੱਢਦੇ ਰਹੇ।
ਸਾਡਾ ਮੁੰਡਾ ਤੇਰੇ ਨਾਲ ਸੀ ਕੱਲ, ਵੀ ਕੀ ਗੱਲਬਾਤ ਆ ਜੀ?
ਹੂੰ
ਜੀ ਉਹ ਕਹਿੰਦਾ ਵੀ ਮੇਰੇ ਨਾਲ, ਪਹਿਲਾਂ ਕਹਿੰਦਾ ਵੀ ਮੇਰੇ ਨਾਲ ਤਾਂ ਦੁਪਹਿਰੇ ਸੀ, ਫਿਰ ਕਹਿੰਦਾ ਮੇਰੇ ਨਾਲ ਸਾਢੇ ਛੇ ਵਜੇ ਤੱਕ ਸੀ, ਫਿਰ ਕਹਿੰਦਾ ਜੀ ਸਾਢੇ ਸੱਤ ਵਜੇ ਤੱਕ ਸੀਗਾ ਜੀ।
ਹੂੰ
ਕਹਿੰਦਾ ਉਦੋਂ ਬਾਅਦ ਮੈਨੂੰ ਪਤਾ ਨਹੀਂ ਉਹ ਕਿੱਧਰ ਭੱਗ ਗਿਆ, ਕਹਿੰਦਾ ਮੈਂ ਕਿੱਧਰ ਭੱਗ ਗਿਆ, ਕਹਿੰਦਾ ਉਦੋਂ ਬਾਅਦ ਕੁਛ ਨਹੀਂ ਪਤਾ ਜੀ।
ਠੀਕ ਹੈ ਜੀ।
ਉਹ ਬੰਦਾ ਜਿਹੜਾ ਲੈ ਕੇ ਗਿਆ ਸੀ ਉਹ ਪੁਲਿਸ ਨੇ ਫੜਿਆ ਹੋਇਆ, ਪੁਲਿਸ ਦੀ ਕਸਟਡੀ ਦੇ ਵਿੱਚ ਆ ਉਹ, ਉਹਨੂੰ ਪੁੱਛ-ਦੱਸ ਕਰ ਰਹੇ ਆ ਉਹ।
ਹੂੰ ਜੀ। ਹੂੰ
ਹੁਣ ਉਹਦੇ ਕਹਿਣ ਦੇ ਮੁਤਾਬਕ ਉਹ ਕਹਿੰਦਾ ਵੀ ਮੇਰੇ ਨਾਲ ਤਾਂ ਹੈ ਨਹੀਂ ਸੀ, ਉਹਦੇ ਨਾਲ ਹੋਰ ਬੰਦੇ ਦੇ ਨਾਲ ਲੈ ਰਿਹਾ ਉਹ, ਵੀ ਮੇਰੇ ਨਾਲੋਂ ਮੈਨੂੰ ਛੱਡ ਗਿਆ ਸੀ, ਉਹਨੂੰ ਉਹਨਾਂ ਨਾਲ ਚਲਾ ਗਿਆ ਸੀਗਾ।
ਅੱਛਾ ਜੀ। ਇਹ ਵੇਖ ਦੋ ਸਰਕਾਰਾਂ ਦੀ ਨਸ਼ਾ ਖਤਮ ਹੋ ਗਿਆ, ਹੋ ਗਿਆ ਖਤਮ,
ਨਾ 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 ਨਾ, ਕਿੱਥੇ ਹੋ ਗਿਆ ਬਾਈ? ਸਰਕਾਰ ਨੇ ਬਾਹਲਾ ਕੰਮ ਚੱਕਤਾ ਸ਼ੰਕਰ ਦਾ।
ਬਾਹਲਾ ਕਰਤਾ।
ਹਾਂ, ਬਾਹਲਾ ਚੱਕਤਾ ਬਾਈ, ਬਾਹਲੀ ਔਖੀ ਹੈ ਦੁਨੀਆ 'ਚ ਤਾਂ, ਬਾਹਲੇ ਔਖੇ ਆ।
ਹਾਂਜੀ ਬਿਲਕੁਲ, ਜੋ ਕੋਈ ਨਾਲ ਆਪਾਂ ਹਰ ਟਾਈਮ ਤੇ ਰਹਿੰਦੇ ਆ, ਖਾਂਦੇ ਪੀਂਦੇ ਆ, ਆਪਾਂ ਉਹਦੇ ਭਰੋਸੇ ਤੇ, ਜੇ ਕੋਈ ਹੋਰ ਬੰਦਾ ਹੁੰਦਾ ਆਪਾਂ ਉਹਦੇ ਨੂੰ ਨਾਲ ਤੋਰ ਦੇਣਾ।
ਹੂੰ ਬਿਲਕੁਲ।
ਤੇ ਜਦੋਂ ਹਰ ਟਾਈਮ ਇਕੱਠੇ ਰਹਿੰਦੇ ਆ, ਇਕੱਠੇ ਖਾਂਦੇ ਪੀਂਦੇ ਆ, ਘਰੇ ਵੀ ਆਉਂਦੇ ਆ, ਜਦੋਂ ਕੋਈ ਪਾਰਟੀ ਵੀ ਕਰਦੇ ਆ ਉਦੋਂ ਵੀ ਇਕੱਠੇ ਰਹਿੰਦੇ ਆ, ਤਾਂ ਉਹਦੇ ਭਰੋਸੇ ਦੇ ਨਾਲ ਹੀ ਨਾਲ ਚਲਿਆ ਗਿਆ। ਮੌਤ ਹੋ ਚੁੱਕੀ ਹੈ ਇਹਦੇ ਨਾਲ, ਤਿੰਨੇ ਨੌਜਵਾਨਾਂ ਦੀਆਂ ਹੋਈਆਂ, ਤਿੰਨੇ ਬਾਈ ਸਾਲ, ਚੌਵੀ ਸਾਲ, ਬਾਈ ਸਾਲ, ਚੌਵੀ ਸਾਲ, ਬਿਲਕੁਲ ਚਿੱਟੇ ਦੇ ਨਾਲ ਜੀ।
ਅੱਛਾ ਜੀ, ਚਿੱਟੇ ਦੇ ਨਾਲ ਹੀ।
ਕਾਰ ਜਦੋਂ ਇਹ ਇਹ ਮੁੱਦੇ ਤੇ ਚੱਲ ਰਹੀ ਹੈ ਕਿ ਅਸੀਂ ਖਤਮ ਕਰ ਰਹੇ ਹਾਂ, ਜਿਹੜੇ ਇਸ ਜਿਹੜੇ ਇਸ ਨਾਲ ਮਰ ਰਹੇ ਆ ਉਹਨਾਂ ਦੇ ਘਰੇ ਆ ਕੇ ਤੋਂ ਦੁੱਖ ਸੁੱਖ ਤਾਂ ਵੇਖ ਸਕਦੇ ਆ।
ਬਿਲਕੁਲ। ਕੋਈ ਆਇਆ ਸੀ, ਕੋਈ ਨਹੀਂ ਆਇਆ।
ਕੱਲ ਸੰਸਕਾਰ ਤੇ ਨਹੀਂ ਆਇਆ ਕੋਈ, ਅੱਜ ਅੱਜ ਦੋ ਤਿੰਨ ਅੱਜ ਪੰਜ ਦਿਨ ਹੋ ਗਏ ਜੇ ਗੱਲ ਚੱਲਦੀ ਨੂੰ, ਖਬਰ ਚੱਲਦੀ ਨੂੰ ਪੰਜ ਦਿਨ ਹੋ ਗਏ ਕਿ ਮੁੰਡੇ ਨੂੰ ਆਹ ਕੰਮ ਹੋਈ ਹੈ। ਅੱਜ ਤੱਕ ਸਾਡੇ ਕੋਲੇ ਕੋਈ ਵੀ ਸਰਕਾਰ ਦਾ ਨੁਮਾਇੰਦਾ ਕੋਈ ਨਹੀਂ ਆਇਆ ਜੀ।
ਸਤਿ ਸ਼੍ਰੀ ਅਕਾਲ ਜੀ, Safar Television ਨਾਲ ਤੁਸੀਂ ਜੁੜੇ ਹੋ, ਮੈਂ ਪਰਮਜੀਤ ਸਿੰਘ। ਤਾਜੋਕੇ ਪਿੰਡ ਜ਼ਿਲ੍ਹਾ ਬਰਨਾਲਾ ਵਿੱਚ ਇਸ ਸਮੇਂ ਬੈਠੇ ਹਾਂ, ਜਿੱਥੇ ਕਿ ਬੜੀ ਮੰਦਭਾਗੀ ਘਟਨਾ ਵਾਪਰੀ ਹੈ ਕਿ ਬਾਈ ਸਾਲਾਂ ਦੇ ਨੌਜਵਾਨ ਨੂੰ ਉਸਦੇ ਦੋਸਤ ਵੱਲੋਂ ਹੀ ਕਤਲ ਕਰ ਦਿੱਤਾ ਗਿਆ। ਪੂਰੀ ਘਟਨਾ ਕੀ ਹੈ, ਕਿਵੇਂ ਇਹ ਉਹਨਾਂ ਨੇ ਘਟਨਾ ਨੂੰ ਅੰਜਾਮ ਦਿੱਤਾ, ਪਰਿਵਾਰ ਸਾਡੇ ਨਾਲ ਮੌਜੂਦ ਹੈ, ਪਰਿਵਾਰ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬੀਬੀ ਜੀ, ਇਹ ਕਿੰਨੇ ਵਜੇ ਦੀ ਘਟਨਾ ਜੀ, ਕਿਹੜੇ ਦਿਨ ਦੀ ਘਟਨਾ ਜੀ?
ਜੀ ਸੋਮਵਾਰ ਦੀ ਗੱਲ ਆ ਜੀ, ਮੇਰਾ ਬੇਟਾ ਜੀ ਪੰਜ ਵਜੇ ਮੇਰੇ ਬੇਟੇ ਨੂੰ ਘਰੋਂ ਬੁਲਾ ਕੇ ਲੈ ਗਏ ਜੀ।
ਹਾਂਜੀ
ਜੀ ਮੈਂ ਖੇਤ ਗਈ ਹੋਈ ਸੀਗੀ ਜੀ।
ਜੀ।
ਆ ਕੇ ਮੈਂ ਫੋਨ ਲਾ ਲਿਆ ਜੀ, ਮੇਰਾ ਬੇਟਾ ਮੈਨੂੰ ਘਰੇ ਨਹੀਂ ਦਿਸਿਆ ਹੈਗਾ। ਮੈਂ ਆ ਕੇ ਫੋਨ ਲਾ ਲਿਆ ਜੀ ਅੱਠ ਵਜੇ ਜੀ। ਮੈਂ ਮੈਨੂੰ ਕਹਿੰਦਾ ਵੀ ਮੰਮੀ ਮੈਂ ਬਸ ਪੰਜ ਮਿੰਟ ਜੀ ਤੇਰੇ ਕੋਲੇ ਪਹੁੰਚ ਗਿਆ ਜੀ। ਜੀ ਉਸ ਤੋਂ ਬਾਅਦ ਜੀ ਉਹਨੇ ਫੋਨ ਨਹੀਂ ਚੱਕਿਆ ਸੀ, ਸਾਰੀ ਰਾਤ ਫੋਨ ਲਾਈ ਗਏ ਆ ਜੀ।
ਹੂੰ।
ਸਵੇਰੇ ਵੀ ਫੋਨ ਲਾਇਆ ਮੈਂ ਸਾਢੇ ਪੰਜ ਵਜੇ ਉੱਠ ਕੇ ਜੀ, ਫਿਰ ਵੀ ਉਹਨੇ ਫੋਨ ਨਹੀਂ ਚੱਕਿਆ ਹੈਗਾ ਗਾ। ਜੀ ਉਦੋਂ ਬਾਅਦ ਅਸੀਂ ਪਿੰਡ 'ਚ ਮੈਂ ਉਹਦੇ ਦੋਸਤਾਂ ਨੂੰ ਮਿੱਤਰਾਂ ਨੂੰ ਪੁੱਛਣ ਵਾਸਤੇ ਵਿਹੜੇ ਦੇ ਵਿੱਚ ਪੁੱਛਦੀ ਫਿਰਦੀ ਰਹੀ ਜੀ, ਕਿਸੇ ਨੇ ਕੋਈ ਜਵਾਬ ਨਹੀਂ ਦਿੱਤਾ ਗਾ।
ਹੂੰ।
ਜੀ ਅਸੀਂ ਆਖਿਆ ਵੀ ਚੱਲ ਅਸੀਂ ਦਵਾਈ ਬੂਟੀ ਲੈ ਲਈਏ, ਅਸੀਂ ਸਾਰੀ ਰਾਤ ਕਲਪੀ ਗਏ ਜੀ।
ਹੂੰ।
ਅਸੀਂ ਦਵਾਈ ਬੂਟੀ ਲੈਣ ਵਗ ਗਏ ਜੀ, ਮੈਨੂੰ ਉਹ ਆਪ ਵੀ ਮਿਲ ਗਿਆ ਜੀ ਉਹ ਮੁੰਡਾ। ਮੈਂ ਉਹਨੂੰ ਗੱਲਬਾਤ ਕਰੀ ਵੀ ਸਾਡਾ ਮੁੰਡਾ ਤੇਰੇ ਨਾਲ ਸੀ ਕੱਲ੍ਹ, ਵੀ ਕੀ ਗੱਲਬਾਤ ਆ ਜੀ।
ਹੂੰ।
ਜੀ ਉਹ ਕਹਿੰਦਾ ਵੀ ਮੇਰੇ ਨਾਲ ਪਹਿਲਾਂ ਕਹਿੰਦਾ ਵੀ ਮੇਰੇ ਨਾਲ ਤਾਂ ਦੁਪਹਿਰੇ ਸੀ, ਫਿਰ ਕਹਿੰਦਾ ਮੇਰੇ ਨਾਲ ਸਾਢੇ ਛੇ ਵਜੇ ਤੱਕ ਸੀ, ਫਿਰ ਕਹਿੰਦਾ ਜੀ ਸਾਢੇ ਸੱਤ ਵਜੇ ਤੱਕ ਸੀਗਾ ਜੀ।
ਹੂੰ।
ਕਹਿੰਦਾ ਉਦੋਂ ਬਾਅਦ ਮੈਨੂੰ ਪਤਾ ਨਹੀਂ ਉਹ ਕਿੱਧਰ ਵਗ ਗਿਆ, ਕਹਿੰਦਾ ਮੈਂ ਕਿੱਧਰ ਵਗ ਗਿਆ, ਕਹਿੰਦਾ ਉਦੋਂ ਬਾਅਦ ਕੁਛ ਨਹੀਂ ਪਤਾ ਜੀ। ਜਦੋਂ ਮੈਂ ਫੋਨ ਲਾ ਕੇ ਗੱਲ ਕਰੀ ਸੀ ਜੀ, ਉਦੋਂ ਵਿੱਚ ਬੋਲੀ ਜਾਂਦੇ ਸੀ ਨੇ ਮੋਟਰਸਾਈਕਲ ਚੱਲੀ ਜਾਂਦਾ ਸੀ ਜੀ।
ਅੱਛਾ, ਜਦੋਂ ਤੁਸੀਂ ਫੋਨ ਲਾਇਆ ਜੀ ਉਦੋਂ ਉਹਨਾਂ ਮੁੰਡਿਆਂ ਕੋਲ ਹੀ ਸੀਗਾ?
ਜੀ ਮੈਨੂੰ ਕਹਿੰਦਾ ਮੈਂ ਇੱਥੇ ਹੀ ਆ ਗਰਾਊਂਡ 'ਚ, ਵੀ ਮੈਂ ਆ ਜਾਣਾ ਮੰਮੀ, ਪੰਜ ਮਿੰਟਾਂ 'ਚ ਹੀ ਆ ਜਾਣਾ ਜੀ।
ਹਾਂਜੀ।
ਉਦੋਂ ਵਿੱਚ ਬੋਲੀ ਜਾਂਦੇ ਸੀ ਨਾ ਮੋਟਰਸਾਈਕਲ ਚੱਲੀ ਜਾਂਦਾ ਸੀ ਜੀ। ਉਸ ਤੋਂ ਬਾਅਦ ਉਹਨੇ ਕੋਈ ਫੋਨ ਨਹੀਂ ਚੱਕਿਆ ਜੀ। ਅਸੀਂ ਸਾਰੀ ਰਾਤ ਟਰਾਈ ਕਰੀ ਜੀ ਫੋਨ ਜੀ। ਉਸ ਤੋਂ ਬਾਅਦ
ਅੱਛਾ, ਜਦੋਂ ਘਰੋਂ ਗਏ ਆ, ਘਰੋਂ ਪਤਾ ਕਿਹੜਾ ਬੰਦਾ ਲੈ ਕੇ ਗਿਆ ਸੀ ਬੁਲਾ ਕੇ ਜਾਂ ਕਿੰਨੇ ਜਣੇ ਆਏ ਸੀ? ਵੀ ਆਂਢ ਗੁਆਂਢ ਚ ਪਤਾ ਹੁੰਦਾ ਕਿਸੇ ਨੂੰ?
ਜੀ ਜੀ ਆਂਢ ਗੁਆਂਢ ਬਾਰੇ ਤਾਂ ਵੀ ਐਂ ਬਾਹਰ ਬੂਰ ਆ ਕੇ ਬੈਠ ਜਾਂਦੇ ਆ ਜੀ।
ਹੂੰ।
ਵੀ ਮੇਰੀ ਨੂੰਹ ਨੂੰ ਪਤਾ ਗਾ ਵੀ ਉਹੀ ਬੇ- ਮੁੰਡਾ ਲੈ ਕੇ ਗਿਆ ਸੀਗਾ ਮੇਰੇ ਬੇਟੇ ਨੂੰ ਜੀ, ਉਹਦੇ ਨਾਲ ਹੀ ਫਿਰਦਾ ਸੀ ਦੋ ਤਿੰਨ ਦਿਨਾਂ ਦਾ ਵੀ ਬਸ।
ਇਹ ਪਹਿਲਾਂ ਵੀ ਆਉਂਦੇ ਜਾਂਦੇ ਹੋਣਗੇ ਮੁੰਡੇ?
ਹਾਂਜੀ, ਪਹਿਲਾਂ ਹੀ ਇਕੱਠੇ ਪੜ੍ਹਦੇ ਸੀਗੇ, ਇਕੱਠੇ ਰਹਿੰਦੇ ਸੀ। ਹੁਣ ਮੇਰਾ ਬੇਟਾ ਕਿਤੇ ਜਾਂਦਾ ਨਹੀਂ ਸੀਗਾ ਜੀ, ਤਿੰਨ ਮਹੀਨਿਆਂ ਦਾ ਕਿਤੇ ਵੀ ਨਹੀਂ ਸੀ ਜਾਂਦਾ।
ਹੂੰ। ਅੱਛਾ ਜੀ।
ਤਿੰਨ ਸਾਢੇ ਤਿੰਨ ਮਹੀਨੇ ਹੋ ਗਏ ਸੀ ਕਿਤੇ ਨਹੀਂ ਸੀ ਜਾਂਦਾ, ਵੀ ਬਸ ਆਹ ਦੋ ਤਿੰਨ ਦਿਨਾਂ ਦਾ ਹੀ ਇਹਦੇ ਨਾਲ ਰਹਿੰਦਾ ਸੀਗਾ ਜੀ।
ਹੂੰ।
ਬਸ ਸਾਰੀ ਗੱਲਬਾਤ ਸਾਨੂੰ ਇਸੇ ਤੇ ਸ਼ੱਕ ਆ ਜੀ।
ਜਿਹੜਾ ਮੁੰਡਾ ਲੈ ਕੇ ਗਿਆ ਸੀ ਤੁਹਾਨੂੰ ਉਹਦੇ ਤੇ ਸ਼ੱਕ ਆ। ਬੀਬੀ, ਕੋਈ ਪਹਿਲਾਂ ਕੋਈ ਲੜਾਈ ਝਗੜਾ ਜਾਂ ਕੋਈ ਹੋਰ ਕੋਈ ਗੱਲਬਾਤ ਤਾਂ ਨਹੀਂ ਹੋਈ ਸੀ ਬੱਚਿਆਂ ਵਿੱਚ?
ਜੀ ਹੈ ਜੀ ਕੋਈ ਗੱਲ ਨਹੀਂ ਹੈਗੀ ਗੀ, ਮੇਰੇ ਸਾਹਮਣੇ ਕੋਈ ਗੱਲ ਨਹੀਂ ਹੈਗੀ, ਕੋਈ ਬਾਹਰ ਹੋਵੇ ਉਹਦਾ ਮੈਂ ਕੁਛ ਕਹਿ ਨਹੀਂ ਸਕਦੀ ਜੀ।
ਹੂੰ। ਤੁਹਾਨੂੰ ਕਿੰਨੇ ਦਿਨਾਂ ਬਾਅਦ ਪਤਾ ਲੱਗਿਆ?
ਸਾਨੂੰ ਜੀ ਦੋ ਰਾਤਾਂ ਲੰਘ ਗਈਆਂ ਸੀ ਜੀ, ਤੀਜੇ ਦਿਨ ਪਤਾ ਲੱਗਿਆ ਜੀ, ਨੌ ਨੌ ਸਵਾ ਨੌ ਵਜੇ ਪਤਾ ਲੱਗਿਆ ਜੀ।
ਓਕੇ।
ਹਾਂਜੀ।
ਦੋ ਰਾਤਾਂ ਤੁਸੀਂ ਭਾਲਦੇ ਰਹੇ, ਦੋ ਦਿਨ ਤਕਰੀਬਨ ਤੁਸੀਂ ਲੱਭਦੇ ਰਹੇ ਵੀ ਕਿੱਥੇ ਆ।
ਹਾਂਜੀ, ਅਸੀਂ ਭਾਲਦੇ ਰਹੇ ਜੀ, ਸਾਨੂੰ ਕੁਛ ਪਤਾ ਨਹੀਂ ਲੱਗਿਆ ਜੀ।
ਹੂੰ।
ਉਦੋਂ ਬਾਅਦ ਪਿੰਡ ਵਾਲੇ ਭੈਣ ਭਾਈ ਨੂੰ ਪਤਾ ਲੱਗਿਆ ਜੀ, ਉਹ ਫਿਰ ਸਾਨੂੰ ਲੈ ਗਏ ਉੱਥੇ, ਸਾਨੂੰ ਮੌਕਾ ਦਿਖਾਤਾ ਜੀ।
ਜੀ।
ਡਿੱਗਿਆ ਪਿਆ ਸੀਗਾ ਜੀ ਕੰਧ ਨਾਲ। ਬਸ ਉਦੋਂ ਬਾਅਦ ਮੈਨੂੰ ਸੁਰਤ ਨਹੀਂ ਰਹੀ, ਮੈਨੂੰ ਕੁਛ ਪਤਾ ਨਹੀਂ ਲੱਗਿਆ ਜੀ ਉਦੋਂ ਬਾਅਦ ਤਾਂ ਜਦੋਂ ਮੈਂ ਉਹਨੂੰ ਦੇਖ ਲਿਆ ਜੀ।
ਅੱਛਾ, ਇਹ ਜਿਹੜਾ ਤੁਹਾਨੂੰ ਦੱਸਿਆ ਵੀ ਤੁਹਾਡਾ ਮੁੰਡਾ ਇੱਥੇ ਡਿੱਗਿਆ ਪਿਆ ਪਿੰਡ 'ਚ ਹੀ ਸੀਗਾ, ਉਹ ਕਿਹਨਾਂ ਵੱਲੋਂ ਦੱਸਿਆ ਗਿਆ ਸੀ? ਵੀ ਖੇਤ ਵਾਲਿਆਂ ਵੱਲੋਂ ਜਾਂ ਕਿਸੇ ਹੋਰ ਵੱਲੋਂ?
ਜੀ ਪਿੰਡ ਪਿੰਡ ਵਾਲਿਆਂ ਵੱਲੋਂ ਹੀ ਦੱਸਿਆ ਗਿਆ ਸੀ ਵੀ ਮੈਨੂੰ ਇਹ ਨਹੀਂ ਸੀ ਦੱਸਿਆ ਵੀ ਐਂ ਕਰਕੇ ਆ ਗੱਲਬਾਤ ਆ, ਮੈਨੂੰ ਘਰੋਂ ਆ ਕੇ ਲੈ ਗਏ ਸੀ ਵੀ ਤੈਨੂੰ ਲੈ ਕੇ ਜਾਣਾ ਜੀ।
ਹੂੰ। ਅੱਛਾ ਜੀ।
ਜੀ ਮੈਂ ਨਾਲ ਵਗ ਗਈ, ਮੇਰੇ ਜਾਂਦੀ ਨੂੰ ਵੀ ਸਾਰਾ ਭੈਣ ਭਾਈ ਇਕੱਠੇ ਖੜੇ ਸੀ ਉੱਥੇ।
ਹੂੰ।
ਵੀ ਮੈਨੂੰ ਇਹ ਨਹੀਂ ਸੀ ਪਤਾ ਵੀ ਆਹ ਘਟਨਾ ਵਰਤੀ ਪਈ ਆ ਜੀ। ਵੀ ਮੈਨੂੰ ਐ ਸੀ ਵੀ ਇਹੋ ਜਿਹੀ ਕੋਈ ਗੱਲ ਨਹੀਂ ਹੋਣੀ, ਵੀ ਮੇਰਾ ਬੇਟਾ ਸਹੀ ਸਲਾਮਤ ਆ।
ਜੀ।
ਗਾਹਾਂ ਗਈ ਤਾਂ ਜੀ, ਗਾਹਾਂ ਮੈਨੂੰ ਦਿਖਾਇਆ ਤਾਂ ਡਿੱਗਿਆ ਪਿਆ ਸੀ ਜੀ ਮੂੰਹ ਤੇ ਮੂੰਹ। ਬਸ ਇਹ ਤੋਂ ਬਾਅਦ ਮੈਂ ਉਹਨੂੰ ਦੇਖ ਨਹੀਂ ਸਕੀ ਜੀ, ਹਾਲਤ ਬਾਹਲੀ ਖਰਾਬ ਹੋਈ ਪਈ ਸੀ ਉਹਦੀ।
ਹੂੰ। ਬਈ ਜਦੋਂ ਬੇਟੇ ਨੂੰ ਉੱਥੇ ਜਾ ਕੇ ਵੇਖਿਆ ਸੀ, ਕਿਹੜੇ ਹਾਲਾਤਾਂ ਸੀ, ਕੋਲੇ ਕੁਝ ਮਿਲਿਆ ਜਾਂ ਕੁਝ ਕਿਸੇ ਕਿਸ ਤਰੀਕੇ ਦੇ ਨਾਲ ਉਹਦਾ ਕਤਲ ਕੀਤਾ ਗਿਆ ਸੀ, ਕੁਝ ਪਤਾ ਲੱਗਿਆ?
ਦੇਖੋ ਜੀ, ਆਪਾਂ ਜੀ ਸਹੀ ਮਾਇਨੇ ਕਹੀਏ ਤਾਂ ਕਤਲ ਨੂੰ ਆਪਾਂ ਐਂ ਆਪਣੇ ਮੂੰਹ ਚੋਂ ਕਤਲ ਨਹੀਂ ਕਹਿ ਸਕਦੇ, ਕਿਉਂਕਿ ਜਿਹੜਾ ਉਹ ਨਾਲ ਲੈ ਕੇ ਗਏ ਆ ਉਹਦੀ ਪੁਲਿਸ ਉਹਦੀ ਇਨਕੁਆਇਰੀ ਕਰ ਰਹੀ ਹੈ।
ਹੂੰ। ਜੀ। ਠੀਕ ਹੈ ਜੀ।
ਉਹ ਬੰਦਾ ਜਿਹੜਾ ਲੈ ਕੇ ਗਿਆ ਸੀ ਉਹ ਪੁਲਿਸ ਨੇ ਫੜਿਆ ਹੋਇਆ ਹੈ।
ਹੂੰ।
ਪੁਲਿਸ ਦੀ ਕਸਟਡੀ ਦੇ ਵਿੱਚ ਆ ਉਹ, ਉਹਨੂੰ ਪੁੱਛ-ਦੱਸ ਕਰ ਰਹੇ ਆ ਉਹ।
ਜੀ। ਹੂੰ।
ਹੁਣ ਉਹਦੇ ਕਹਿਣ ਦੇ ਮੁਤਾਬਕ ਉਹ ਕਹਿੰਦਾ ਵੀ ਮੇਰੇ ਨਾਲ ਤਾਂ ਹੈ ਨਹੀਂ ਸੀ, ਉਹਦੇ ਨਾਲ ਹੋਰ ਬੰਦੇ ਦੇ ਨਾਲ ਲੈ ਰਿਹਾ ਉਹ, ਵੀ ਮੇਰੇ ਨਾਲੋਂ ਮੈਨੂੰ ਛੱਡ ਗਿਆ ਸੀ, ਉਹਨੂੰ ਉਹਨਾਂ ਨਾਲ ਚਲਾ ਗਿਆ ਸੀਗਾ।
ਅੱਛਾ ਜੀ। ਹੂੰ।
ਹੁਣ ਜੋ ਬੰਦੇ ਦਾ ਨਾਂ ਲੈ ਰਿਹਾ ਉਹ ਪੁਲਿਸ ਉਹਨਾਂ ਨੂੰ ਪ- ਪਤਾ ਕਰੂਗੀ।
ਠੀਕ ਹੈ ਜੀ।
ਠੀਕ ਹੈ ਨਾ ਜੀ।
ਮਤਲਬ ਹਲੇ ਤੱਕ ਇਹ ਨਹੀਂ ਸਾਹਮਣੇ ਆਇਆ ਕਿ ਉਹਦੇ ਨਾਲ ਘਟਨਾ ਵਾਪਰੀ ਕੀ ਹੈ, ਕਿਉਂ ਉਹਦੀ ਜਾਨ ਗਈ, ਇਹਦੇ ਬਾਰੇ ਨਹੀਂ ਪਤਾ ਲੱਗਿਆ।
ਵਾਪਰੀ ਕੀ ਹੈ ਜੀ, ਹਜੇ ਤੱਕ ਇਹਦਾ ਕੋਈ ਪਤਾ ਲੱਗਿਆ ਜੀ, ਹਜੇ ਇਹਦੀ ਇਨਕੁਆਇਰੀ ਚੱਲ ਰਹੀ ਹੈ, ਪੁਲਿਸ ਇਨਕੁਆਇਰੀ ਕਰ ਰਹੀ ਹੈ।
ਠੀਕ ਹੈ। ਹੂੰ।
ਪਰ ਜੇ ਆਪਾਂ ਸਹੀ ਮਾਇਨੇ ਕਹੀਏ ਵੀ ਕੋਨੇ ਕਤਲ ਕਰਿਆ, ਹਜੇ ਕਤਲ ਦੀ ਛਾਨਬੀਨ ਚੱਲ ਰਹੀ ਹੈ।
ਚੱਲ ਰਹੀ ਹੈ ਹਲੇ। ਅੱਜ ਕਿ ਅੱਜ
ਹਾਂਜੀ, ਜਿਹੜਾ ਬੰਦਾ ਨਾਲ ਜਿਹੜਾ ਬੰਦਾ ਉਹਨੂੰ ਲੈ ਕੇ ਗਿਆ ਸੀਗਾ ਉਹ ਬੰਦਾ ਪੁਲਿਸ ਦੀ ਕਸਟਡੀ ਦੇ ਵਿੱਚ ਹੈ ਜੀ।
ਹੂੰ।
ਮੁੰਡੇ ਦਾ ਵਿਆਹ ਹੋਇਆ ਸੀਗਾ ਜੀ, ਚਾਰ ਕੁ ਮਹੀਨੇ ਹੋਏ ਜੀ, ਤਿੰਨ ਮਹੀਨੇ ਮਤਲਬ ਹੋਇਆ।
ਕਿੰਨਾ ਟਾਈਮ ਪਹਿਲਾਂ? ਤਿੰਨ ਮਹੀਨੇ ਹੋਏ ਸੀ ਵਿਆਹ ਨੂੰ ਹਲੇ।
ਹਾਂਜੀ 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 ਜੀ ਸਰ।
ਹੂੰ। ਇਹ ਪਰਿਵਾਰ ਦਾ ਬ- ਵੱਡਾ ਮੁੰਡਾ ਸੀ ਜਾਂ ਕਿੰਨੇ ਬੱਚੇ ਸੀਗੇ ਜੀ?
ਪਰਿਵਾਰ ਦੇ ਦੋ ਗੁੱਡੀਆਂ ਗੀਆਂ, ਦੋ ਮੁੰਡੇ ਆ ਜੀ।
ਦੋ ਮੁੰਡੇ ਦੋ
ਹਾਂਜੀ ਹਾਂਜੀ। ਤੇ ਇਹ ਮਤਲਬ ਇੱਕ ਗੁੱਡੀ ਤੋਂ ਛੋਟਾ ਸੀਗਾ, ਦੋਨੋਂ ਛੋਟਾ ਸੀਗਾ ਬਾਕੀ।
ਜੀ। ਮੁੰਡਾ ਵੱ- ਊਂ ਵੱਡਾ ਸੀਗਾ।
ਹਾਂਜੀ, ਵੱਡਾ ਸੀ, ਮੁੰਡਾ ਵੱਡਾ ਸੀਗਾ ਇਹ।
ਠੀਕ ਹੈ ਜੀ।
ਹਾਂਜੀ।
ਕੀ ਕੰਮ ਕੀ ਕਰਦਾ ਸੀ ਬਈ ਮੁੰਡਾ?
ਇਹ ਮੋਟਰਸਾਈਕਲ ਏਜੰਸੀ ਦੇ ਵਿੱਚ ਲੱਗਿਆ ਸੀ, ਪਹਿਲਾਂ ਲੱਗਿਆ ਸੀ ਜੀ ਡਾਕਟਰ ਤੇ ਲੱਗਿਆ ਸੀਗਾ, ਕਾਫੀ ਟਾਈਮ ਡਾਕਟਰ ਤੇ ਲੱਗਿਆ ਰਿਹਾ ਇਹ।
ਹੂੰ।
ਤੇ ਜਿਹੜਾ ਹੁਣ ਸੀਗਾ, ਹੁਣ ਇਹ ਮੋਟਰਸਾਈਕਲ ਏਜੰਸੀ ਦੇ ਵਿੱਚ ਕੰਮ ਕਰ ਰਿਹਾ ਸੀਗਾ।
ਜੀ। ਬਾਈ ਅਸਲ 'ਚ ਬੜੀ ਘਟਨਾ ਨਾ ਜਦੋਂ ਹੁੰਦੀ, ਮੈਨੂੰ ਵੀ ਸ਼ਬਦ ਨਹੀਂ ਨਿਕਲ ਰਹੇ, ਕਿਉਂਕਿ ਇੱਕ ਨੌਜਵਾਨ ਪੁੱਤ ਦਾ ਘਰੋਂ ਤੁਰ ਜਾਣਾ ਤਾਂ ਬੜਾ ਔਖਾ ਹੁੰਦਾ ਪਰਿਵਾਰ ਨੂੰ ਝੱਲਣਾ ਇਹ ਚੀਜ਼ਾਂ। ਪਰ ਹੁਣ ਜੇ ਦੋਸਤ ਹੀ ਦੋਸਤ ਦੇ ਨਾਲ, ਹੁਣ ਪਤਾ ਨਹੀਂ ਚਲੋ ਅੱਗੇ ਛਾਣਬੀਣ ਚ ਕੀ ਸਾਹਮਣੇ ਨਾ, ਪਰ ਇੱਕ ਭਰੋਸਾ ਤਾਂ ਖਤਮ ਹੁੰਦਾ ਜਾਂਦਾ ਨਾ।
ਬਿਲਕੁਲ, ਹਾਂਜੀ ਬਿਲਕੁਲ। ਜੋ ਕੋਈ ਅਪ- ਨਾਲ ਆਪਾਂ ਹਰ ਟਾਈਮ ਤੇ ਰਹਿੰਦੇ ਆ, ਖਾਂਦੇ ਪੀਂਦੇ ਆ, ਆਪਾਂ ਉਹਦੇ ਭਰੋਸੇ ਦੇ, ਜੇ ਕੋਈ ਹੋਰ ਬੰਦਾ ਹੁੰਦਾ ਆਪਾਂ ਉਹਦੇ ਨੂੰ ਨਾਲ ਤੋਰ ਦੇਣਾ।
ਹੂੰ। ਬਿਲਕੁਲ।
ਤੇ ਜਦੋਂ ਹਰ ਟਾਈਮ ਇਕੱਠੇ ਰਹਿੰਦੇ ਆ, ਇਕੱਠੇ ਖਾਂਦੇ ਪੀਂਦੇ ਆ, ਘਰੇ ਵੀ ਆਉਂਦੇ ਆ, ਜਦੋਂ ਕੋਈ ਪਾਰਟੀ ਵੀ ਕਰਦੇ ਆ ਉਦੋਂ ਵੀ ਇਕੱਠੇ ਰਹਿੰਦੇ ਆ, ਤਾਂ ਉਹਦੇ ਭਰੋਸੇ ਦੇ ਨਾਲ ਹੀ ਨਾਲ ਚਲਿਆ ਗਿਆ।
ਬਿਲਕੁਲ ਜੀ। ਅ, ਸੁਣਨ ਵਿੱਚ ਆਉਂਦਾ ਕਿ ਕੋਈ ਪਲੈਨਿੰਗ ਕਰ ਰਹੇ ਸੀ ਬਾਹਰ ਘੁੰਮਣ ਜਾਣ ਦੀ, ਕੋਈ ਇਦਾਂ ਦਾ ਵੀ ਸੀਗਾ ਜੀ?
ਤੇ ਜੋ ਉਹਨਾਂ ਨੇ ਏਦਾਂ ਵੀ ਕੁਝ ਸੁਣਨ ਚ ਆਇਆ ਵੀ ਹਾਂ ਇਹਨਾਂ ਨੇ ਕੁਝ ਟਾਈਮ ਬਾਅਦ ਜਾਣਾ ਸੀਗਾ ਬਾਹਰ ਵੀ ਘੁੰਮ ਕੇ ਆਵਾਂਗੇ।
ਹੂੰ।
ਉਹਨਾਂ ਉਹ ਮੁੰਡੇ ਦੀ ਮੈਰਿਜ ਵੀ ਹਜੇ ਹੁਣੀ ਹੋਈ ਹੈ ਜੀ, ਤੇ ਇਹਦੀ ਮੈਰਿਜ ਵੀ ਹੁਣੀ ਹੋਈ ਹੈ।
ਅੱਛਾ ਜੀ। ਵੀ ਕਹਿੰਦੇ ਹੋਣਗੇ ਦੋਵੇਂ ਕਪਲ ਚੱਲਾਂਗੇ ਹੁਣ ਅਸੀਂ, ਤੁਸੀਂ ਦੋਵੇਂ ਜੀ ਜਾ ਵੜੋ, ਅਸੀਂ ਦੋਵੇਂ ਜੀ ਚੱਲਾਂਗੇ।
ਵੀ ਦੋਨੇ ਹਾਂਜੀ ਚੱਲਾਂਗੇ। ਹਾਂਜੀ ਬਿਲਕੁਲ ਬਿਲਕੁਲ, ਏਦਾਂ ਵੀ ਚੱਲ ਰਿਹਾ ਸੀ ਇਹਨਾਂ ਦਾ।
ਹੂੰ।
ਹਾਂਜੀ।
ਬਈ ਹੁਣ ਪ੍ਰਸ਼- ਪ੍ਰਸ਼ਾਸਨ ਅਸਲ 'ਚ ਕਿ- ਕਿੱਥੇ ਜੇ ਗੱਲ ਖੜੀ ਆ ਕਿ ਕਿੰਨਾ ਕੁ ਕੀ ਕੁਝ ਕਰ ਰਿਹਾ ਹੈਗਾ?
ਦੇਖੋ ਜੀ, ਪ੍ਰਸ਼ਾਸਨ ਦੇ ਵਿੱਚ ਤਾਂ ਉਹਨਾਂ ਨੇ ਇਹ ਗੱਲ ਜਿਹੜਾ ਬੰਦਾ ਫੜਿਆ ਪਿਆ ਤਾਂ ਹੁਣ ਉਹ ਵੀ ਛਾਨਬੀਨ ਕਰ ਰਿਹਾ ਕਿ ਚਿੱਟਾ ਜਿਹੜਾ ਇਹ ਲੈ ਕੇ ਆਉਂਦੇ ਸੀ ਕਿੱਥੋਂ ਲੈ ਕੇ ਆਏ ਇਹ।
ਹੂੰ।
ਤਾਂ ਉਸ ਤੋਂ ਬਾਅਦ ਲਾਉਣ ਜਦੋਂ ਕਹਿੰਦੇ ਵੀ ਹਾਂ ਇਹਨੇ ਲਾਇਆ ਜੀ, ਹੋ ਸਕਦਾ ਉਹਨੂੰ ਇਹਨੂੰ ਬਲੈਕਮੇਲ ਕੀਤਾ ਗਿਆ ਹੋਵੇ, ਗੁਰਪ੍ਰੀਤ ਸਿੰਘ ਨੂੰ ਬਲੈਕਮੇਲ ਕੀਤਾ ਗਿਆ ਹੋਵੇ, ਕਿਉਂਕਿ ਪੈਸੇ ਇਹਦੀ ਟ੍ਰਾਂਜੈਕਸ਼ਨ ਦੇ ਵਿੱਚ ਉਹਨਾਂ ਨੇ ਪੈਸੇ ਕਿਹਾ ਜੀ ਹਾਂ ਇਹਦੇ ਪੈਸੇ ਆਏ ਵੇ ਸਾਢੇ ਦਸ ਹਜ਼ਾਰ, ਇੱਕੀ ਹਜ਼ਾਰ ਰੁਪਇਆ ਆਇਆ ਵਾ ਦੋ ਵਾਰੀ, ਹੋ ਸਕਦਾ ਇਹਨੂੰ ਬਲੈਕਮੇਲ ਕੀਤਾ ਹੋਵੇ ਜਾਂ ਇਹਦੇ ਕੋਲੇ ਪੈਸੇ ਆ ਗਏ ਹੋਣ ਤਾਂ ਇਹਨੂੰ ਉਹਦੇ ਵਿੱਚ ਤਾਂ ਕਰਕੇ ਇਹਨੂੰ ਉਹ ਇਹ ਚੀਜ਼ ਹੋ ਗਈ ਹੋਵੇ, ਜਾਂ ਹੋ ਸਕਦਾ ਕਿ ਇਕੱਠੇ ਹੋਣ ਤਾਂ ਇਹ ਜਦੋਂ ਇਹਨੇ ਇਹ ਕੰਮ ਕਰਿਆ, ਇਹਦੀ ਡੈਥ ਹੋ ਗਈ ਹੋਵੇ, ਉਹ ਡਰ ਗਏ ਭੱਜ ਗਏ ਹੋਣ।
ਜ਼ਬਰਦਸਤੀ ਲਵਾਇਆ ਗਿਆ ਹੋਵੇ। ਹੂੰ। ਠੀਕ ਹੈ ਜੀ। ਹੂੰ। ਕੋਈ ਕੋਲੋਂ ਜੀ। ਹੂੰ। ਕੇਰਾ ਹੁਣ ਕੀ ਕੀ ਕਿਹਾ ਪੰਜਾਬ ਪੁਲ- ਪੁਲਿਸ ਕੀ ਕਹਿੰਦੀ ਹੈ ਕਿ ਓਵਰਡੋਜ਼ ਨਾਲ ਮਰਿਆ ਜਾਂ ਕੋਈ ਹੋਰ ਕੁਛ ਤਾਂ ਦੱਸਿਆ ਹੀ ਹੋਊਗਾ।
ਹੁਣ ਕੇਰਾ ਤੋਂ ਕਹਿੰਦੇ ਵੀ ਓਵਰਡੋਜ਼ ਨਾਲ ਮਰਿਆਗਾ, ਤੇ ਉਸ ਤੋਂ ਬਾਅਦ ਹੁਣ ਜਿਹੜਾ ਉਹਦਾ ਦੋਸਤ ਫੜਿਆ ਨਾਲ ਸੀਗਾ, ਉਸ ਤੋਂ ਬਾਅਦ ਇਨਕੁਆਇਰੀ ਤੋਂ ਪਤਾ ਲੱਗ ਜੂਗਾ।
ਠੀਕ ਹੈ ਜੀ। ਉਹ ਇਨਕੁਆਇਰੀ ਚ ਪਤਾ ਲੱਗ। ਕੋਈ ਕੋਲੇ ਸਿਰਿੰਜ ਜਾਂ ਕੁਛ ਹੋਰ ਵੀ ਕੋਲੇ ਮਿਲਿਆ?
ਸਿਰਿੰਜ ਕੋਲੇ ਹੈਗੀ ਸੀ ਜੀ, ਲੱਗੀ ਹੋਈ ਸੀ, ਬਾਂਹ 'ਚ ਲੱਗੀ ਹੋਈ ਸੀ ਜੀ।
ਲੱਗੀ ਹੋਈ ਸੀ ਜਾਂ ਡਿੱਗੀ ਹੋਈ? ਬਾਂਹ 'ਚ ਲੱਗੀ ਹੋਈ ਸੀ।
ਹਾਂ,
ਕੋਈ ਪਹਿਲਾਂ ਵੀ ਪਹਿਲਾਂ ਵੀ ਕੋਈ ਦੇਖਿਆ ਗਿਆ ਕਦੇ ਇਦਾਂ ਵੀ ਬੀਬੀ ਕੋਈ ਨਸ਼ੇ ਦੀ?
ਨਹੀਂ ਪਹਿਲਾਂ ਇਦਾਂ ਦਾ ਕੋਈ ਉਹ ਨਹੀਂ ਸੀਗਾ, ਨਾ ਕੋਈ ਇਦਾਂ ਦਾ ਸੀਗਾ, ਨਾ ਬਾਡੀ ਤੋਂ ਪਤਾ ਲੱਗਦਾ ਸੀ ਵੀ ਹਾਂ ਕੋਈ ਬੰਦਾ ਇਹੋ ਜਿਹਾ ਨਹੀਂ ਸੀਗਾ।
ਹੂੰ।
ਸਵਾ ਛੇ ਫੁੱਟ ਦਾ ਸੀਗਾ, ਬਾਕੀ weight ਵੀ ਉਹਦਾ ਸੌ ਕਿਲੋ weight ਸੀਗਾ ਜੀ।
ਜੀ।
ਹਾਂ ਜੀ, ਕੋਈ ਇਹੋ ਜਿਹਾ ਕੋਈ ਐਂ ਵੀ ਚਿੱਟੇ ਵਾਲਾ ਵੀ ਤਾਂ ਬੰਦਾ ਪਤਾ ਲੱਗ ਜਾਂਦਾ ਗਾ, ਇਦਾਂ ਦਾ ਕੋਈ ਨਹੀਂ ਸੀਗਾ ਤੇ ਕੋਈ ਵੀ ਸੁਣਨ ਦੇ ਵਿੱਚ ਵੀ ਨਹੀਂ ਆਇਆ ਸੀਗਾ।
ਹੂੰ, ਬਿਲਕੁਲ। ਹਾਂਜੀ। ਕਿਵੇਂ ਬਾਈ ਜੀ, ਕੀ ਕਹਿ ਰਹੇ ਸੀ?
ਨਹੀਂ, ਪਹਿਲਾਂ ਇਹੋ ਜਿਹਾ ਕੁਛ ਸੁਣਨ ਪਿੰਡ ਦੇ ਵਿੱਚ ਵੀ ਅਸੀਂ ਦੇਖਦੇ ਹਾਂ ਜੀ ਵੀ ਪੁੱਛਿਆ ਕਿਸਿਆ ਵੀ ਦੇਖਿਆ ਵੀ ਨਹੀਂ ਕਿਸੇ ਨੇ ਜੀ ਵੀ।
ਹੂੰ। ਕਦੇ ਨਸ਼ਾ ਕਰਦਾ ਮੁੰਡੇ ਨੂੰ ਦੇਖਿਆ ਨਹੀਂ ਗਿਆ।
ਹਾਂ, ਇਹੋ ਜਿਹਾ ਕੰਮ ਵੀ ਚਿੱਟਾ ਚੁੱਟਾ ਲਾਉਂਦਾ ਕਿਸੇ ਨੇ ਦੇਖਿਆ ਵੀ ਨਹੀਂ ਅੱਜ ਤੱਕ ਜੀ ਉਹ।
ਹੂੰ।
ਹਾਂ ਹੂੰ।
ਮ- ਮਤਲਬ ਵੀ ਤਾਂ ਤੁਹਾਨੂੰ ਇਹ ਲੱਗਦਾ ਵੀ ਕਿਸੇ ਨੇ ਜ਼ਬਰਦਸਤੀ ਲਵਾਇਆ ਜਾਂ ਕੁਛ ਇਦਾਂ ਦਾ ਕੀਤਾ ਗਿਆ?
ਹਾਂਜੀ ਹਾਂ, ਸਾਨੂੰ ਸ਼ੱਕ ਆ ਜੀ ਪੂਰਾ ਵੀ ਕਿਸੇ ਨੇ ਜ਼ਬਰਦਸਤੀ ਕਰਿਆ ਜਾ ਕੇ ਉਹ।
ਹੂੰ।
ਪਿੰਡ ਦੇ ਵਿੱਚ ਅੱਜ ਤੱਕ ਕਿਸੇ ਨੇ ਵੀ ਕੋਈ ਵੀ ਹਾਮੀ ਨਹੀਂ ਭਰਦਾ ਉਹਦੀ ਵੀ ਚਿੱਟਾ ਪੀਂਦਾ ਸੀ ਦੇਖਿਆ ਹੈਗਾ।
ਦੂ- ਦੂਜੇ ਪਾਸੇ ਬਾਈ ਸਰਕਾਰ ਤੇ ਵੀ ਸਵਾਲ ਉੱਠਦਾ ਨਾ, ਸਰਕਾਰ ਕਹਿੰਦੀ ਕਿ ਅਸੀਂ ਤਾਂ ਨਸ਼ਾ ਖਤਮ ਕਰ ਦਿੱਤਾ, ਪਰ ਇਹ ਨੌਜਵਾਨ ਜੇ ਇਸ ਤਰ੍ਹਾਂ ਚਿੱਟੇ ਦੀ ਬਲੀ ਚੜ ਰਿਹਾ ਤਾਂ ਉਹ ਚਿੱਟਾ ਆ ਕਿੱਥੋਂ ਰਿਹਾ, ਇਹ ਵੀ ਤਾਂ ਸਵਾਲ ਬਣਦਾ ਨਾ।
ਹਾਂਜੀ ਆ ਲਾਭ ਸਿੰਘ ਉੱਗੋ ਕੇ ਵੀ ਚਾਰ ਕਿਲੋਮੀਟਰ ਦੀ ਦੂਰੀ ਤੇ ਬੈਠਾ, ਉਹਦੇ ਪਿੰਡ ਕੋਲੇ ਜਮਾਂ ਜੀ।
ਹੂੰ।
ਵੀ ਉਹ ਕਹਿੰਦੇ ਵੀ ਅਸੀਂ ਨਸ਼ਾ ਖਤਮ ਕਰ ਰਹੇ ਹਾਂ, ਇਸ ਚੀਜ਼ ਦਾ ਜੇ ਕੋਈ ਉਹ ਨਹੀਂ ਹੈਗਾ, ਹੱਲ ਹੋਇਆ ਨਹੀਂ।
ਕੋਈ ਹੋਈ ਗੱਲ ਕੋਈ ਪ੍ਰਸ਼ਾਸਨ ਨਾਲ ਇਸ ਬਾਬਤ? ਕੋਈ ਐਮਐਲਏ ਆਇਆ ਕੋਈ ਇਸ ਚੀਜ਼ ਨੂੰ ਲੈ ਕੇ?
ਨਹੀਂ, ਇਸ ਟਾਈਮ ਸਾਡੇ ਕੋਲ ਕੋਈ ਨਹੀਂ ਆਇਆ ਜੀ।
ਠੀਕ ਹੈ, ਕੋਈ ਨਹੀਂ ਆਇਆ।
ਨਹੀਂ ਆਇਆ ਨਹੀਂ।
ਹੂੰ। ਬੜੀ ਚਿੰਤਾਜਨਕ ਵਿਸ਼ਾ ਬਣਦਾ ਬਾਈ ਅਸਲ 'ਚ, ਜਦੋਂ ਪਿੰਡ ਵਿੱਚ ਜੇ ਘਟਨਾ ਵਾਪਰੀ ਆ, ਉਹ ਵੀ ਇੱਕ ਨਸ਼ੇ ਦੀ ਓਵਰਡੋਜ਼ ਨਾਲ ਜਦੋਂ ਸਾਹਮਣੇ ਆਉਂਦਾ, ਫਿਰ ਇੱਕ ਪਾਸੇ ਸਰਕਾਰ ਕਹਿੰਦੀ ਅਸੀਂ ਤਾਂ ਨਸ਼ਾ ਬਿਲਕੁਲ ਹੀ ਖਤਮ ਕਰਤਾ, ਕੀ ਲੱਗਦਾ ਖਤਮ ਹੋ ਗਿਆ ਬਾਈ?
ਨਹੀਂ ਜੀ, ਬਿਲਕੁਲ ਨਹੀਂ ਨਹੀਂ ਹੋਇਆ ਜੀ।
ਨਹੀਂ ਹੋਇਆ।
ਜਿਵੇਂ ਮੌਤਾਂ ਹੋ ਰਹੀਆਂ ਉਹਦੇ ਹਿਸਾਬ ਨਾਲ ਤਾਂ ਹੀ ਲੱਗਦਾ ਜੀ।
ਹੂੰ।
ਹਾਂਜੀ।
ਜੇ ਹੁਣ ਇਹਨਾਂ ਵੀਹ ਵੀਹ ਤੇਈ ਤੇਈ ਸਾਲਾਂ ਦੇ ਬੱਚਿਆਂ ਦੇ ਹੱਥ 'ਚ ਚਿੱਟਾ ਆ ਰਿਹਾ, ਬੜੀ ਆਸਾਨੀ ਨਾਲ ਹੀ ਆ ਰਿਹਾ ਇੱਥੇ।
ਆ ਆ ਕਿੱਥੋਂ ਰਹੇ, ਅਸੀਂ ਤਾਂ ਇਹੀ ਪੁੱਛ ਰਹੇ ਹਾਂ।
ਹੂੰ।
ਕਿਤੇ ਤਾਂ ਗਏ ਹੋਣਗੇ ਜੀ ਲੈਣ।
ਬਿਲਕੁਲ ਜੀ।
ਹਾਂਜੀ।
ਮੈਂ ਮਾਸਟਰ ਕਿਹੜਾ ਜੀ ਪੁੱਛਣ ਵਾਲਾ ਹੋਵੇ ਜੀ, ਕਿਹੜਾ ਫਸਦਾ ਕਿਹੜਾ ਲਿਆਉਂਦਾ ਜੀ।
ਹਾਂ।
ਹੂੰ। ਬਾਈ ਇੱਥੇ ਇੱਕ ਗੱਲ ਕਰ ਲਓ ਬਈ, ਆਜੋ ਦੱਸ ਦਿਓ ਕੀ ਕਹਿੰਦੇ ਸੀ।
ਇਹ
ਹੂੰ।
ਹਾਂ।
ਸਾਡੇ ਪਿੰਡ ਪਿੰਡ ਦੇ ਵਿੱਚ ਤਿੰਨ ਮੌਤਾਂ ਹੋ ਚੁੱਕੀਆਂ ਇਹਦੇ ਨਾਲ, ਤਿੰਨੇ ਨੌਜਵਾਨਾਂ ਦੀਆਂ ਹੋਈਆਂ, ਤਿੰਨੇ ਬਾਈ ਸਾਲ, ਚੌਵੀ ਸਾਲ, ਬਾਈ ਸਾਲ, ਚੌਵੀ ਸਾਲ, ਬਿਲਕੁਲ ਚਿੱਟੇ ਦੇ ਨਾਲ ਜੀ ਤਿੰਨ ਮੌਤਾਂ ਹੋ ਚੁੱਕੀਆਂ, ਤੀਜੀ ਮੌਤ ਹੈ ਮਤਲਬ ਇਹ।
ਤਿੰਨ। ਅੱਛਾ ਜੀ। ਚਿੱਟੇ ਦੇ ਨਾਲ ਹੀ ਤਿੰਨ ਮੌਤਾਂ ਹੋ ਗਈਆਂ। ਹੂੰ। ਤੇ ਬਾਈ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ, ਤਿੰਨ ਮੁੰਡੇ ਚਲੇ ਗਏ, ਪਿੰਡਾਂ ਚੋਂ ਜੋ ਨੌਜਵਾਨੀ ਖਤਮ ਹੁੰਦੀ ਜਾਂਦੀ ਆ, ਅਜੇ ਸਰਕਾਰ ਕਹਿੰਦੀ ਇੱਥੇ ਨਸ਼ਾ ਖਤਮ ਹੋ ਗਿਆ।
ਕੋਈ ਖਤਮ ਨਹੀਂ ਹੋਇਆ ਅਜੇ ਤੱਕ ਤਾਂ, ਜਿਹੜੇ ਹਿਸਾਬ ਨਾਲ ਆਪਣੇ ਹਾਲਾਤ ਚੱਲ ਰਹੇ ਆ ਜਾਂ ਮੌਤਾਂ ਹੋ ਰਹੀਆਂ ਉਸ ਹਿਸਾਬ ਨਾਲ ਤਾਂ ਕੋਈ ਹੋਇਆ ਨਹੀਂ, ਖਤਮ ਨਹੀਂ ਹੋਇਆ ਹਜੇ।
ਹੂੰ।
ਪਰ ਮੈਂ ਕਹਿੰਦਾ ਵੀ ਜੇ ਸਰਕਾਰ ਜਦੋਂ ਜ- ਇਹ ਇਹ ਮੁੱਦੇ ਤੇ ਚੱਲ ਰਹੀ ਹੈ ਕਿ ਅਸੀਂ ਖਤਮ ਕਰ ਰਹੇ ਹਾਂ, ਜਿਹੜੇ ਇਸ ਮੁੱ- ਜਿਹੜੇ ਇਸ ਨਾਲ ਮਰ ਰਹੇ ਆ, ਉਹਨਾਂ ਦੇ ਘਰੇ ਆ ਕੇ ਤੋਂ ਦੁੱਖ ਸੁੱਖ ਤਾਂ ਵੇਖ ਸਕਦੇ ਆ।
ਬਿਲਕੁਲ, ਕੋਈ ਆਇਆ ਇੱਥੇ?
ਕੱਲ ਸੰਸਕਾਰ ਦੇ ਨਹੀਂ ਆਇਆ ਕੋਈ।
ਕੋਈ ਵੀ ਨਹੀਂ ਆਇਆ।
ਅੱਜ ਅੱਜ ਦੋ ਤਿੰਨ, ਅੱਜ ਪੰਜ ਦਿਨ ਹੋ ਗਏ ਜੇ ਗੱਲ ਚੱਲਦੀ ਨੂੰ, ਖਬਰ ਚੱਲਦੀ ਨੂੰ ਪੰਜ ਦਿਨ ਹੋ ਗਏ ਕਿ ਮੁ- ਮੁੰਡੇ ਨੂੰ ਆਹ ਕੰਮ ਹੋਈ ਹੈ।
ਹੂੰ।
ਅੱਜ ਤੱਕ ਸਾਡੇ ਕੋਲੇ ਕੋਈ ਵੀ ਸਰਕਾਰ ਦਾ ਨੁਮਾਇੰਦਾ ਕੋਈ ਨਹੀਂ ਆਇਆ ਜੀ।
ਬਿਲਕੁਲ। ਅਸੀਂ ਫਰੀਦਕੋਟ ਤੋਂ ਚੱਲ ਕੇ ਤੁਹਾਡੀ ਖਬਰ ਚੱਲ ਕੇ ਆਏ ਹਾਂ, ਇੱਥੇ ਕਿਸੇ ਪ੍ਰਸ਼ਾਸਨ ਨੂੰ, ਐਮਐਲਏ ਨੂੰ ਪਤਾ ਹੀ ਨਹੀਂ ਲੱਗਿਆ?
ਨਹੀਂ, ਕੋਈ ਨਹੀਂ ਆਇਆ ਸਾਡੇ ਕੋਲ, ਕੋਈ ਪ੍ਰਸ਼ਾਸਨ ਦਾ ਬੰਦਾ ਆਇਆ, ਕੋਈ ਆਪਣਾ ਐਮਐਲਏ ਨਹੀਂ ਆਇਆ, ਸਰਕਾਰ ਦਾ ਬੰਦਾ ਕੋਈ ਨਹੀਂ ਆਇਆ ਸਾਡੇ ਕੋਲ।
ਬਿਲਕੁਲ ਬਾਈ, ਇ- ਇਧਰ ਹੋਰ ਵੀ ਪਿੰਡ ਵਾਲੇ ਖੜੇ ਆ। ਜਿਵੇਂ ਬਾਈ ਦੱਸ ਰਿਹਾ ਕਿ ਤਿੰਨ ਮੌਤਾਂ ਹੋ ਗਈਆਂ ਪਿੰਡ ਵਿੱਚ ਚਿੱਟੇ ਦੇ ਨਾਲ, ਪਰ ਚਿੱਟਾ ਸਰਕਾਰ ਕਹਿੰਦੀ ਖਤਮ ਹੋ ਗਿਆ।
ਇੱਥੇ ਖਤਮ ਹੋਇਆ ਜੀ, ਕੋਈ ਨਹੀਂ ਕਹਿੰਦਾ ਖਤਮ ਹੋਇਆ ਜੀ। ਸਰਕਾਰ ਤਾਂ ਆਪ ਆਉਂਦੀ ਹੈ ਜੀ।
ਹੂੰ
ਹਾਂ, ਸਹੀ ਗੱਲ ਹੈ ਜੀ।
ਜੀ।
ਅਸੀਂ ਉੱਥੇ ਤਾਂ ਦੋ ਦਿਨ ਰਹੇ ਹਾਂ ਜੀ, ਇੰਨੇ ਟੀਕਿਆਂ ਵਾਲੇ ਆਉਂਦੇ ਸੀ ਜਵਾਕ, ਕਿੰਨੇ ਆਖੇ ਜੀ ਸਾਡੇ ਸਾਹਮਣੇ ਇੱਥੇ ਪੁਲਿਸ ਵਾਲੇ ਕੱਢਦੇ ਰਹੇ ਸਰਿੰਜਾਂ ਜੀ ਉਹਨਾਂ ਦੇ ਮੂੰਹ ਚੋਂ।
ਹੂੰ ਅੱਛਾ ਜੀ।
ਹਾਂ, ਦਸ ਦਸ ਰੋਜ਼ ਅਸੀਂ ਦੇਖਦੇ ਰਹੇ ਇੱਥੇ।
ਦਸ ਦਸ ਬੰਦੇ।
ਹਾਂ ਜੀ, ਸਾਡਾ ਮੁੰਡਾ ਨੇ ਜੀ ਐ ਅੰਦਰ ਜਮਾ ਨਹੀਂ ਕਰਿਆ ਉਹਨਾਂ ਨੇ, ਬਾਰਾਂ ਵਜੇ ਤੋਂ ਦੋ ਵਜੇ ਤੱਕ ਰੁਲੀ ਗਿਆ ਉੱਥੇ।
ਹੂੰ ਅੱਛਾ ਜੀ।
ਹਾਂ, ਉਹਦੇ ਕੀੜੇ ਪੈ ਗਏ, ਐ ਸੁੰਡ ਪੈ ਗਏ ਜੀ।
ਤੇ ਤਿੰਨ ਦਿਨ, ਦੋ ਦਿਨ ਤਾਂ ਉਹਨੂੰ ਮੁੱਕੇ ਨੂੰ ਹੋ ਗਏ ਸੀ ਨਾ।
ਹਾਂ ਹਾਂ, ਇਹ ਕਿਸੇ ਨੇ ਸਰਕਾਰ ਨੇ ਨਾ ਕਿਸੇ ਪੁਲਿਸ ਵਾਲੇ ਨੇ ਸਾਡੀ ਸੁਣੀ ਹੈ, ਕਿਸੇ ਨੇ ਕੋਈ ਗੱਲਬਾਤ ਨਹੀਂ ਸੁਣੀ ਸਾਡੀ ਜੀ।
ਹੂੰ
ਐ ਦੇਖੋ ਜੀ, ਇੰਨਾ ਮੁਸ਼ਕ ਮਤ ਸੀ, ਘੱਟੋ ਘੱਟ ਦਸ ਸ਼ੀਸ਼ੀਆਂ ਸੈਂਟ ਦੀਆਂ ਲੱਗੀਆਂ ਸਾਡੀਆਂ ਜੀ।
ਜੀ। ਅੱਛਾ ਜੀ।
ਹਾਂ, ਸਾਨੂੰ ਪੁੱਛ ਕੇ ਦੇਖੋ ਕਿੰਨਾ ਬੁਰਾ ਹਾਲ ਚ।
ਸਰਕਾਰ ਤਾਂ ਕਹਿੰਦੀ
ਇਹ ਮੈਂ ਕਹਿੰਦਾ ਮਹਾਰਾਜ ਕਰਕੇ ਵੀ ਕਹੇ ਜੀ ਸਾਡੇ ਮੁੰਡੇ ਦੀ ਮੌਤ ਹੋਈ ਨਾ, ਵੀ ਇਹੋ ਜਿਹੀ ਕਿਸੇ ਦੀ ਹੋਵੇ ਨਾ।
ਹੂੰ
ਹਾਂ, ਸਹੀ ਗੱਲ ਹੈ ਜੀ, ਇੰਨਾ ਬੁਰਾ ਹਾਲ ਲੱਭੋ ਕਰਿਆ ਜੀ, ਸਾਨੂੰ ਪੁੱਛ ਕੇ ਦੇਖੋ, ਹਾਂ, ਸਾਨੂੰ ਪੁੱਛ ਕੇ ਦੇਖੋ।
ਬਿਲਕੁਲ ਬਾਈ, ਬਹੁਤ ਬਹੁਤ ਔਖਾ ਹੁੰਦਾ ਬਈ ਇਹ ਤਾਂ, ਜਿਹਦੇ ਤੇ ਬੀਤਦੀ ਆ ਉਹੀ ਜਾਣਦਾ।
ਹਾਂ, ਸਾ- ਮੈਨੂੰ ਪੁੱਛ ਕੇ ਦੇਖੋ ਜੀ ਕਿੰਨਾ ਬੁਰਾ ਹਾਲ ਸੀ ਸਾਡੇ ਮੁੰਡੇ ਦਾ।
ਹੂੰ ਹੁਣ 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 ਸਰਕਾਰ ਕੀ ਕਹਿੰਦਾ, ਪ੍ਰਸ਼ਾਸਨ ਕੀ ਮੰਗ
ਹੁਣ ਤਾਂ
ਕੁਛ ਨਹੀਂ ਕਿਸੇ ਨੇ ਸਾਡੀ ਸੁਣੀ ਜੀ, ਕਿਸੇ ਬੰਦੇ ਨੇ ਨਹੀਂ ਸੁਣੀ ਸਾਡੀ ਗੱਲ, ਨਹੀਂ ਕਿਸੇ ਨੇ ਨਹੀਂ ਸੁਣੀ ਜੀ।
ਕਰਦੇ ਹੋ ਤੁਸੀਂ? ਕਿਸੇ ਨੇ ਨਹੀਂ ਸੁਣੀ ਕੋਈ ਵੀ?
ਹਾਂ, ਉਹ ਕੀ ਫੜੇ ਜੀ, ਸਾਨੂੰ ਤਾਂ ਕੁਝ ਮਿਲਿਆ ਨਹੀਂ, ਦੱਸਿਆ ਨਹੀਂ ਵੀ ਆਹ ਕੁਛ ਕਰਿਆ ਤੇ ਜਾਂ ਉਹ ਕਰੇਗਾ, ਕੁਛ ਨਹੀਂ ਹੱਲ ਹੋਇਆ ਸਾਡਾ।
ਪੁਲਿਸ ਨੇ ਫੜੇ ਉਹ ਬੰਦੇ ਜਿੱਥੋਂ ਆਇਆ ਸਮਾਨ? ਅੱਛਾ ਜੀ।
ਹਾਂ, ਪੁਲਿਸ ਵਾਲੇ ਨਾਂ ਲੈਂਦੇ ਨੇ, ਪੁਲਿਸ ਵਾਲੇ ਉਹਨਾਂ ਨੂੰ ਮਾਰਨ ਲੱਗ ਜਾਂਦੇ ਆ ਕੇ, ਕਹਿੰਦੇ ਤੁਸੀਂ ਐਂ ਕਿਉਂ ਕਹਿੰਦੇ ਹੋ, ਖਬਰ ਕਿਉਂ ਲਾਉਂਦੇ ਹੋ?
ਹੂੰ ਅੱਛਾ ਜੀ।
ਹਾਂ ਹਾਂ,
ਆਖਰ ਫ- ਫੜਨੇ ਤਾਂ ਉਹ ਬੰਦੇ ਬਣਦੇ ਆ ਨਾ ਜਿੱਥੋਂ ਇਹ ਨੌਜਵਾਨਾਂ ਦੇ ਕੋਲੇ ਆਇਆ।
ਉਹ ਮੈਨ ਮਾਸਟਰ ਜੀ ਉਹਨੂੰ ਕਿੱਥੋਂ ਲਿਆਉਂਦੇ ਆ, ਉਹਦਾ ਫੜਿਆ ਨਹੀਂ ਗਿਆ ਕੋਈ। ਦੱਸੋ ਦਾ ਵੀ ਕੀ ਕਿੱਥੋਂ ਲਿਆਉਂਦੇ ਨੇ ਇਹ, ਉਹ ਵੀ ਫੜਨਾ ਕਿੱਥੋਂ ਤਾਂ ਲਿਆਉਂਦੀ ਹੋਣਗੇ ਜੀ ਸਾਡੇ ਮੁੰਡੇ ਇਹ।
ਹੂੰ ਬਿਲਕੁਲ
ਹਾਂ, ਉਹ ਮੈਨ ਮਾਸਟਰ ਤਾਂ ਕੋਈ ਫੜਿਆ ਨਹੀਂ ਗਿਆ ਇਹਨਾਂ ਦਾ।
ਸਹੀ ਗੱਲ ਹੈ। ਆਹ ਦੇਖ ਸਕਦੇ ਹੋ ਤੁਸੀਂ, ਪੂਰਾ ਪਿੰਡ ਬੈਠਾ ਇੱਥੇ, ਤਰਾਸ ਤਰਾਸ ਕਰ ਰਹੇ ਆ ਇਹ ਪਿੰਡ ਵਾਲੇ, ਕਿਉਂਕਿ ਪਿੰਡ ਦੇ ਵਿੱਚ ਤੀਜੀ ਮੌਤ ਹੋ ਗਈ ਜਿਹੜੀ ਨਸ਼ੇ ਨਾਲ ਹੋਈ ਆ।
ਹਾਂ,
ਤੇ ਆਹ ਮੁੰਡੇ ਤਾਂ ਵਿਆਹ ਨੂੰ ਵੀ ਤਿੰਨ ਮਹੀਨੇ ਹੋਏ ਸੀ। ਇਹ ਸਿਰਫ ਇੱਕ ਘਰ ਨੂੰ ਉਜੜਿਆ, ਦੂਜਾ ਘਰ ਵੀ ਉਜੜ ਗਿਆ ਨਾਲ। ਪਰ ਸਰਕਾਰ ਦੇ ਬੀਬੀ ਕਿਵੇਂ ਵੇਖਦੇ ਹੋ, ਸਰਕਾਰਾਂ ਦੀ ਨਸ਼ਾ ਖਤਮ ਹੋ ਗਿਆ? ਹੋ ਗਿਆ ਖਤਮ?
ਨਾ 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 ਨਾ, ਕਿੱਥੇ ਹੋ ਗਿਆ ਬਾਈ? ਸਰਕਾਰ ਨੇ ਬਾਹਲਾ ਕੰਮ ਚੱਕਤਾ ਸ਼ੰਕਰ ਤਾਂ।
ਬਾਹਲਾ ਕਰਤਾ।
ਹਾਂ, ਬਾਹਲਾ ਚੱਕਤਾ ਬਾਈ, ਬਾਹਲੀ ਔਖੀ ਹੈ ਦੁਨੀਆ 'ਚ ਤਾਂ, ਬਾਹਲੇ ਔਖੇ ਹੈਗੇ।
ਹੂੰ ਤੁਹਾਡੇ ਪਿੰਡ ਇੱਥੇ ਨ- ਨਾਲ ਹੀ ਐਮਐਲਏ ਦਾ ਪਿੰਡ ਆ, ਚਾਰ ਕਿਲੋਮੀਟਰ ਆ ਐਮਐਲ
ਕੋਈ ਐਮਐਲਏ ਨਹੀਂ ਆਇਆ ਇੱਥੇ ਤਾਂ, ਬਣ ਕੇ ਭੱਜ ਜਾਂਦੇ ਇੱਥੇ, ਉਦੋਂ ਮਿੱਠੀਆਂ ਗੋਲੀਆਂ ਦੇ ਕੇ ਤੁਰ ਜਾਂਦੇ ਜਦੋਂ ਲੈਣਾ ਹੁੰਦਾ, ਮੁੜ ਕੇ ਕੋਈ ਨਹੀਂ ਆਇਆ।
ਕੋਈ ਨਹੀਂ ਆਇਆ ਮੁੜ ਕੇ।
ਸਾਨੂੰ ਤਾਂ ਕੋਈ ਕਿਸੇ ਐਮਐਲਏ ਦਾ ਰੇਜ ਨਹੀਂ।
ਹੂੰ
ਬੀਬੀ, ਸਰਕਾਰ ਕਹਿੰਦੀ ਚੁਰਾਨਵੇਂ ਸੌ ਪਿੰਡ ਚੋਂ ਨਸ਼ਾ ਮੁਕਾਤਾ।
ਕਿੱਥੋਂ ਮੁਕਾਤਾ?
ਜੇ ਮੁੱਕੇ ਹੋ ਫਿਰ ਆਹ ਗੱਲਾਂ ਕਾਹਨੂੰ ਹੋਣ?
ਕਿੰਨੀਆਂ ਮੌਤਾਂ ਹੋ ਗਈਆਂ ਹੁਣ ਤੱਕ?
ਹੂੰ ਬਿਲਕੁਲ, ਇਹ ਸਿਰਫ ਇਸੇ ਪਿੰਡ ਦੀ ਨਹੀਂ, ਹੋਰ ਪਿੰਡਾਂ ਦੇ ਵਿੱਚ ਵੀ ਕਈ ਕਈ ਪਿੰਡਾਂ 'ਚ ਤਾਂ ਅਜਿਹੀਆਂ ਮੌਤਾਂ ਹੋਈਆਂ ਜਿਹੜੀਆਂ ਸਾਹਮਣੇ ਵੀ ਨਹੀਂ ਆਈਆਂ ਵਾਲੇ, ਜਿਹੜੀਆਂ ਲੋਕਾਂ ਨੂੰ ਪਤਾ ਵੀ ਨਹੀਂ ਲੱਗੀਆਂ ਕਿ ਇਹ ਨਸ਼ੇ ਨਾਲ ਹੋਈਆਂ ਜਾਂ ਕਿਵੇਂ ਹੋਈਆਂ।
ਹਾਂ।
ਪਰ ਸਵਾਲ ਤਾਂ ਇਹ ਪੈਦਾ ਹੁੰਦਾ ਨਾ ਕਿ ਬਈ ਇਹ ਨਸ਼ਾ ਆਉਂਦਾ ਕਿੱਥੋਂ ਆ ਤੇ ਇਹਦੇ ਨੱਥ ਕਿਉਂ ਨਹੀਂ ਪੈ ਰਹੀ?
ਹਾਂ ਜੀ, ਹਾਂ, ਜੇ ਸਰਕਾਰ ਕਰਾਉਂਦੀ ਹੈ ਫੇਰ ਹੀ ਹੁੰਦਾ, ਹੋਰ ਤਾਂ ਕਿੱਧਰੋਂ ਆਉਂਦਾ ਨਹੀਂ।
ਹੂੰ
ਜੇ ਸਰਕਾਰਾਂ ਖੁੱਲ੍ਹ ਲੈਂਦੀਆਂ ਹੈਗੀਆਂ ਇਹ ਜਿਹੇ ਕੰਮ ਫੇਰ ਹੀ ਹੋਰ ਰੁਕੇ ਨਾ।
ਬਿਲਕੁਲ ਜੀ। ਹੁਣ ਕੀ ਤੁਸੀਂ ਕੀ ਮੰਗ ਕਰਦੇ ਹੋ, ਕੀ ਕਹਿੰਦੇ ਹੋ ਤੁਸੀਂ ਪਿੰਡ ਵਾਲੇ ਜੀ?
ਹਾਂ, ਅਸੀਂ ਤਾਂ ਕਹਿੰਦੇ ਵੀ ਤਾਜੋ ਤੋਂ ਨਸ਼ਾ ਖਤਮ ਹੀ ਨਹੀਂ ਹੁੰਦਾ, ਹਾਂ, ਖਤਮ ਹੋਣਾ।
ਹੂੰ ਖਤਮ ਹੋਣਾ ਚਾਹੀਦਾ ਇਹ ਜੀ। ਅ ਸੋ ਤੁਸੀਂ ਖਬਰ ਸਾਰੀ ਸੁਣ ਹੀ ਲਈ ਹੈ। ਕਿਤੇ ਨਾ ਕਿਤੇ ਸਰਕਾਰ ਨੂੰ ਚਾਹੀਦਾ ਹੈ ਕਿ ਅਸੀਂ ਜਿਹੜੇ ਵਾਅਦੇ ਕਰ ਰਹੇ ਹਾਂ ਜਾਂ ਜਿਹੜੀਆਂ ਅਸੀਂ ਪੋਸਟਰਾਂ ਦੇ ਵਿੱਚ ਗੱਲਾਂ ਕਰ ਰਹੇ ਹਾਂ, ਉਹਨਾਂ ਨੂੰ ਅਮਲੀ ਰੂਪ ਵਿੱਚ ਵੀ ਲੈ ਆਈਏ। ਹੋ ਸਕਦਾ ਤੁਸੀਂ ਜਿੱਥੋਂ ਕਹਿ ਰਹੇ ਹੋ ਉਹਨਾਂ ਪਿੰਡਾਂ 'ਚੋਂ ਨਸ਼ਾ ਬੰਦ ਕੀਤਾ ਗਿਆ ਹੋਵੇ ਜਾਂ ਉੱਥੋਂ ਖਤਮ ਹੋ ਗਿਆ ਹੋਵੇ, ਪਰ ਆਹ ਪਿੰਡਾਂ 'ਚ ਹਾਲੇ ਵੀ ਨਸ਼ਾ ਹੈ। ਜਿੱਥੇ ਅੱਜ ਫੇਰ ਇੱਕ ਸੱਥਰ ਤੇ ਖੜੇ ਹੋਏ ਆ, ਸੱਥਰ ਤੇ ਖੜ ਕੇ ਇਹ ਗੱਲ ਹੋ ਰਹੀ ਹੈ ਕਿ ਭਾਈ ਨਸ਼ਾ ਖਤਮ ਕਰ ਦਿਓ ਯਾਰ, ਸਾਡੇ ਪਿੰਡਾਂ ਦੇ ਮੁੰਡੇ ਮਰ ਰਹੇ ਆ, ਸਾਡੇ ਪਿੰਡਾਂ ਦੀ ਨੌਜਵਾਨੀ ਖਤਮ ਹੋ ਰਹੀ ਆ, ਪਰ ਸਰਕਾਰ ਦੇ ਪ੍ਰਸ਼ਾਸਨ ਦੇ ਹਜੇ ਕਿਸੇ ਦੇ ਕੋਈ ਕੰਨ ਤੇ ਜੂੰ ਨਹੀਂ ਸਰਕ ਰਹੀ। ਤੁਸੀਂ ਇਸ ਗੱਲਬਾਤ ਨੂੰ ਕਿਵੇਂ ਦੇਖਦੇ, ਕਮੈਂਟ ਸੈਕਸ਼ਨ ਰਾਹੀਂ ਜਰੂਰ ਜੁੜਨਾ। ਜੁੜੋ Safar Television ਨਾਲ। ਧੰਨਵਾਦ।